ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਲੁਧਿਆਣਾ ਦੇ ਗਿਆਸਪੁਰਾ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਵਿਸ਼ੇਸ਼ meeting ਦਾ ਆਯੋਜਨ ਕਰਵਾਇਆ ਗਿਆ। ਵਿਸ਼ੇਸ਼ meeting ਦੇ ਦੌਰਾਨ ਲੁਧਿਆਣਾ ਤੋਂ ਲੋਕ ਸਭਾ ਦੇ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਕਮਲਜੀਤ ਸਿੰਘ ਬਰਾੜ ਨੇ ਗਿਆਸਪੁਰਾ ਵਿਖੇ ਲੋਕਾਂ ਨੂੰ ਕੀਤਾ ਸੰਬੋਧਿਤ। ਆਓ ਜਾਣਦੇ ਹਾਂ ਪੂਰੀ ਖਬਰ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਦੀ ਕਿਰਪਾ ਹੈ, ਬਖਸ਼ਿਸ਼ ਆ। ਦੇਖੋ ਨੌਜਵਾਨਾਂ ਦਾ ਜਿਹੜਾ ਜੋਸ਼ ਹੈ, ਜਜ਼ਬਾ ਹੈ, ਪੰਥਕ ਜਜ਼ਬੇ ਨਾਲ ਲਬਰੇਜ ਪੰਜਾਬ ਦੀ ਜਵਾਨੀ ਜਿਹੜੇ ਰਸਤੇ ਤੇ ਅਸੀਂ ਲਿਜਾਣਾ ਚਾਹੁੰਦੇ ਸੀ, ਉਸ ਰਸਤੇ ਤੇ ਤੁਰ ਪਈ ਆ। ਹੁਣ ਇਹ ਜਵਾਨੀ ਆਪਦੇ ਨਾਇਕ ਆਪ ਚੁਣੂਗੀ। ਬਹੁਤ ਸੋਹਣਾ ਮਾਹੌਲ ਆ, ਪਾਤਸ਼ਾਹ ਦੀ ਮਿਹਰ ਵਰਸ ਰਹੀ ਹੈ।
ਅ, ਦੂਸਰੇ ਪਾਸੇ ਦੇਖਿਆ ਜਾਂਦਾ ਜਿੱਦਾਂ ਕਿ ਅ, ਵਿਰੋਧੀਆਂ ਵੱਲੋਂ ਵੀ ਇਹ ਬਿਆਨ ਕੀਤੇ ਜਾਂਦੇ ਆ, ਟਿੱਪਣੀਆਂ ਕੀਤੀਆਂ ਜਾਂਦੀਆਂ ਤੁਹਾਡੇ ਉੱਪਰ ਕਿ ਅ, ਕਮਲਜੀਤ ਸਿੰਘ ਬਰਾੜ ਜੋ ਕਿ ਅ, ਕਾਂਗਰਸ ਦੇ ਵਿੱਚ ਕਾਫੀ ਲੰਬਾ ਸਮਾਂ ਲਗਾ ਕੇ ਆਏ ਨੇ ਤੇ ਔਰ ਦੂਸਰੇ ਪਾਸੇ ਕਾਂਗਰਸ ਦੇ ਸਾਹਮਣੇ ਖੜੇ ਨੇ, ਇੱਕ ਉਹ ਵੀ ਜਿਹੜਾ ਚਿਹਰਾ ਉਹ ਵੀ ਕਾਂਗਰਸ ਦੇ ਹੀ ਆਗੂ ਨੇ।
ਇਹ ਕਾਹਦੇ ਟਿੱਪਣੀ, ਕਾਹਦੇ ਬੋਲੀ ਜਾਣ ਜੋ ਬੋਲਦੇ ਆ।
ਜੀ।
ਕਾਂਗਰਸ 'ਚ ਰਿਹਾ, ਉੱਥੇ ਵੀ ਆਪਦੇ ਵਿਚਾਰ ਦੀ ਲੜਾਈ ਲੜਦਾ ਰਿਹਾ, ਆਪਦੇ ਵਿਚਾਰ ਤੋਂ ਥਿੜਕਿਆ ਨਹੀਂ।
ਜੀ।
ਕਾਂਗਰਸ 'ਚ ਰਹਿ ਕੇ, ਸਰਕਾਰ ਦੇ ਵਿੱਚ ਰਹਿ ਕੇ, ਕੈਪਟਨ ਦੇ ਮੁੱਖ ਮੰਤਰੀ ਹੁੰਦਿਆਂ ਬਰਗਾੜੀ ਦੇ ਵਿੱਚ ਬੇਅਦਬੀ ਦੇ ਇਨਸਾਫ ਲੈਣ ਲਈ ਸੰਗਤਾਂ ਨਾਲ ਬਹਿੰਦਾ ਰਿਹਾ, ਉੱਥੋਂ ਵੰਗਾਰਦਾ ਰਿਹਾ ਕੈਪਟਨ ਨੂੰ ਕਿ ਇਨਸਾਫ ਦੀ ਗੱਲ ਕਰਕੇ ਸੱਤਾ 'ਚ ਆਏ ਸੀ, ਇਨਸਾਫ ਦੇਈਏ। ਆਪਦੀ ਸਰਕਾਰ ਦੇ ਵਿੱਚ ਖੜਨ ਦਾ ਜਿਗਰਾ ਹਰੇਕ 'ਚ ਨਹੀਂ ਹੁੰਦਾ। ਪਾਤਸ਼ਾਹ ਨੇ ਆਪਣੇ ਤੇ ਰਹਿਮਤ ਕਰੀ, ਆਪਾਂ ਖੜੇ, ਆਪਾਂ ਨੂੰ ਆਪਣੇ ਵੱਲ ਖੜਾਇਆ ਉਹਨੇ, ਤੇ ਹਰੇਕ ਦੇ ਵੱਸ ਦੀ ਗੱਲ ਨਹੀਂ। ਅੱਜ ਦੇਖ ਲਓ ਕਿੰਨੇ ਸਿਆਸਤਦਾਨ ਆ, ਅੱਜ ਵਿਰੋਧੀ ਪਾਰਟੀ ਦੀ ਸਰਕਾਰ ਆ, ਕਿਹੜਾ ਬੋਲਦਾ, ਚਾਹੇ ਕਾਂਗਰਸ।
ਕਮਲਜੀਤ ਸਿੰਘ ਚਾਵਲਾ ਜੀ।
ਜੀ ਬਾਈ ਜੀ, ਅੱਜ meeting ਨੂੰ ਲੈ ਕੇ ਅੱਜ ਕਮਲ ਸਿੰਘ ਬਰਾੜ ਜਿਹੜੇ ਪਿੰਡ ਗਿਆਸਪੁਰਾ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਆ ਅ, ਵੋਟ ਪਾਉਣ ਵਾਸਤੇ, ਕੀ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜਿਹੜਾ ਇਹ ਪਿੰਡ ਵਾਲਾ ਸੀ, ਇਹ ਸਾਡੇ ਸਾਰੇ ਨੌਜਵਾਨਾਂ ਵੱਲੋਂ ਕੀਤਾ ਗਿਆ ਪ੍ਰੋਗਰਾਮ ਆ ਕਿ ਅਸੀਂ ਜਿਹੜੀ ਨਵੀਂ ਪੀੜ੍ਹੀ ਆ, ਉਹ ਕਹਿੰਦੇ ਅਸੀਂ ਨਵੇਂ ਵਿਚਾਰਾਂ ਵੱਲ ਆਈਏ। ਅਸੀਂ ਪੁਰਾਣੇ ਤਾਂ ਸਾਰਿਆਂ ਨੂੰ ਵੋਟਾਂ ਪਾ ਕੇ ਦੇਖ ਲਿਆ, ਅਕਾਲੀਆਂ ਨੂੰ, ਕਾਂਗਰਸ ਨੂੰ, ਝਾੜੂ ਵਾਲਿਆਂ ਨੂੰ ਵੀ। ਹੁਣ ਨਵੀਂ ਪੀੜ੍ਹੀ ਆਵੇ, ਜਿਵੇਂ ਸਾਡੇ ਇਹਨਾਂ ਦੇ ਵਿਚਾਰ ਬਹੁਤ ਵਧੀਆ ਵਾ, ਇਹਨਾਂ ਨੂੰ ਪਿੰਡਾਂ ਵਿੱਚ ਇੰਨਾ ਕੁ ਹੁੰਗਾਰਾ ਮਿਲਦਾ ਵਾ, ਉਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਸ਼ਹਿਰਾਂ 'ਚ ਵੀ meeting ਰੱਖੀ ਜਾਵੇ। ਇਸ ਕਰਕੇ ਅਸੀਂ ਪਿੰਡ ਗਿਆਸਪੁਰੇ ਵਿੱਚ ਇਹਨਾਂ ਦੀ meeting ਰੱਖੀ ਗਈ ਆ। ਇਸ ਬਹੁਤ ਵਧੀਆ ਹੁੰਗਾਰਾ ਮਿਲਿਆ ਨੌਜਵਾਨਾਂ ਵੱਲੋਂ ਕਿ ਇਹਨਾਂ ਨਾਲ ਬਹੁਤ ਵਧੀਆ ਬਹੁਤ ਵਧੀਆ ਵਿਚਾਰ ਨੇ ਇਹਨਾਂ ਦੇ।
ਕੀ ਨਾਮ ਆ ਬਾਈ ਜੀ?
ਬਾਈ ਜੀ, ਮੇਰਾ ਨਾਮ ਰਣਜੀਤ ਸਿੰਘ ਬੱਲ।
ਜੀ ਅ, ਬਾਈ ਜੀ, ਅੱਜ ਜਿਹੜਾ ਕਮਲਜੀਤ ਸਿੰਘ ਬਰਾੜ ਦੇ ਹੱਕ ਦੇ ਵਿੱਚ meeting ਕਰਵਾਈ ਗਈ ਆ, ਉਹਦੇ ਬਾਰੇ ਜਾਣਕਾਰੀ ਦਿਓ।
ਤੇ ਜੀ ਮੈਂ ਕਿਹਾ ਜੀ, ਅੱਜ ਦਿਲ ਨੂੰ ਛੂਹ ਲੈਣ ਵਾਲੀ ਮਤਲਬ ਕਿ ਇਹਨਾਂ ਨੇ ਕੀਤੀ ਆ ਗਿਆਸਪੁਰੇ ਵਾਲਿਆਂ ਨੇ, ਜਦ ਕਿ ਅਸੀਂ ਇੱਕ ਕੱਲ੍ਹ ਪਰਸੋਂ ਵੀਡੀਓ ਵੀ ਪਾਈ ਸੀ, ਭਾਈ ਸਾਹਿਬ ਨੂੰ ਅਸੀਂ ਭੇਜੀ ਵੀ ਆ ਕਿ ਤੁਸੀਂ ਇੰਨੀ ਕੋਸ਼ਿਸ਼ ਕਰੋ, ਭਾਈ ਸਾਹਿਬ ਨੂੰ ਇੰਨੀ ਵੋਟ ਪਾਓ ਕਿ ਜਿਹੜਾ ਸੰਸਦ ਦੇ ਵਿੱਚ ਜਾ ਕੇ ਉਂਗਲ ਖੜੀ ਕਰਕੇ ਅੱਖਾਂ ਅੱਖਾਂ ਪਾ ਕੇ ਮੋਦੀ ਸਰਕਾਰ ਨਾਲ ਗੱਲ ਕਰ ਸਕੇ।
ਜੀ। ਜੀ।
ਜਦ ਕਿ ਸਾਡੇ ਇੱਥੇ ਹੁਣ ਤੁਹਾਨੂੰ ਮੈਂ ਉਹ ਨਾਂ ਨਹੀਂ ਲੈਣਾ ਚਾਹੁੰਦਾ, ਬੜੇ ਬੈਠੇ ਹੋਏ ਆ, ਜਿਵੇਂ ਕਿ ਅੱਜ ਬਿੱਟੂ ਨੇ ਵੀ ਇੱਕ ਬਿਆਨ ਦਿੱਤਾ ਥੋੜ੍ਹੇ ਟਾਈਮ ਦਾ ਵੀ ਮੈਂ ਇਹਨਾਂ ਨੂੰ ਕਿਸਾਨਾਂ ਨੂੰ ਬੰਦੇ ਦੇ ਪੁੱਤ ਬਣਾ ਦੂੰਗਾ। ਹੁਣ ਬੰਦੇ ਦੇ ਪੁੱਤ ਦਾ ਪਤਾ ਲੱਗ ਜਾਣਾ ਵਾ।
ਭਜਾ ਭਜਾ ਵੀ ਕੁੱਟਿਆ ਗਿਆ ਬਿੱਟੂ ਨੂੰ।
ਉਧਰੋਂ ਬਰਾੜ ਸਾਹਿਬ, ਹਾਂਜੀ, ਉਧਰੋਂ ਬਰਾੜ ਸਾਹਿਬ, ਇੱਧਰੋਂ ਫਿਰ ਉਧਰ ਭਾਈ ਅੰਮ੍ਰਿਤਪਾਲ ਸਿੰਘ ਜੀ, ਸਿਆਲ ਬੇਅੰਤ ਸਿੰਘ ਦੇ ਬੇਟਾ, ਤੇ ਉਹ ਜਿੰਨੀ ਵੀ ਮਤਲਬ ਆਜ਼ਾਦ ਉਮੀਦਵਾਰ ਖੜੇ ਆ ਨਾ ਵੀਰ ਜੀ, ਇਹ ਵੱਡੀ ਲੀਡ ਨਾਲ ਜਿੱਤਣਗੇ ਜਿੱਤਣਗੇ।